ਹਾਂਜੀ, ਉਹਦੀਆਂ ਨੇ ਗੱਲਾਂ ਤੇ ਉਹੀ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਗੱਲਾਂ ਕਰੀਏ, ਉਹਦੀਆਂ ਬਾਤਾਂ ਪਾਈਏ। ਇਸ ਵੀਡੀਓ ਦੇ ਆਖਰ ਤੱਕ ਤੁਸੀਂ ਹੱਥ ਜੋੜ ਲੈਣੇ ਆ ਕਿ ਪਰਮਾਤਮਾ, ਤੇਰੀ ਖੇਡ ਸੱਚੀ ਬੜੀ ਅਚਰਜ ਆ। ਜਿਵੇਂ ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਅਕਾਲ ਪੁਰਖ ਵਾਹਿਗੁਰੂ ਨੇ ਇਸ ਪੂਰੀ ਸ੍ਰਿਸ਼ਟੀ ਨੂੰ, ਇਸ ਕਾਇਨਾਤ ਨੂੰ ਕਿੰਨਾ ਖੂਬਸੂਰਤ ਬਣਾਇਆ ਤੇ ਉਹਦੇ ਵਿੱਚ ਕਿੰਨੇ ਰੰਗ ਨੇ, ਕਿੰਨੇ ਰੰਗਾਂ ਦੇ ਜੀਵ ਜੰਤੂ ਨੇ। ਤੇ ਕੋਈ ਵੀ ਸ਼ੈ ਪਰਮਾਤਮਾ ਨੇ ਬਿਨਾਂ ਮਤਲਬ ਤੋਂ ਨਹੀਂ ਬਣਾਈ। ਰੇਤ ਦਾ ਇੱਕ ਕਿਣਕਾ ਵੀ, ਉਹਦਾ ਹੋਣਾ ਵੀ ਕੋਈ ਨਾ ਕੋਈ ਮਤਲਬ, ਕੋਈ ਨਾ ਕੋਈ ਮਕਸਦ ਰੱਖਦਾ ਹੋਊਗਾ। ਸਾਨੂੰ ਗਿਆਨ ਨਹੀਂ ਹੈਗਾ, ਸਾਨੂੰ ਇਲਮ ਨਹੀਂ ਹੈਗਾ, ਉਹ ਗੱਲ ਵੱਖਰੀ ਆ। ਤੇ ਇੱਦਾਂ ਹੀ ਹੋਰ ਜੀਵ ਜੰਤੂ ਨੇ ਜਿਹੜੇ ਪਰਮਾਤਮਾ ਨੇ ਉਹਨਾਂ ਨੂੰ ਵੀ ਬਹੁਤ ਸਾਰੇ ਗੁਣਾਂ ਦੇ ਨਾਲ ਨਵਾਜਿਆ। ਅੱਜ ਆਪਾਂ ਗੱਲ ਮਖਿਆਲ ਦੀ ਮੱਖੀ ਦੀ ਕਰਨੀ ਆ। ਪਹਿਲਾਂ ਤਾਂ ਇਹਦੀ ਆਹ ਛੋਟੀ ਜਿਹੀ ਵੀਡੀਓ ਮੈਂ ਵਿੱਚ ਇਸ ਕਰਕੇ ਐਡ ਕੀਤੀ ਕਿ ਇਹਨੇ ਸੱਚੀ ਮੈਨੂੰ ਹੈਰਾਨ ਕਰਤਾ ਕਿ ਕਿੱਦਾਂ ਇੱਕ ਛੋਟੀ ਜਿਹੀ ਮਖਿਆਲ ਦੀ ਮੱਖੀ ਨੇ ਕੰਧ ਦੇ ਵਿੱਚੋਂ ਇੱਕ ਮੇਖ ਨੂੰ, ਇੱਕ ਕਿੱਲ ਨੂੰ ਬਾਹਰ ਕੱਢਤਾ, ਜੋ ਕਿ ਉਹਦੇ ਆਪਣੇ ਸਰੀਰ ਦੇ ਨਾਲੋਂ ਦੁੱਗਣੀ ਤਿੱਗਣੀ ਭਾਰੀ ਹੋ ਸਕਦੀ ਆ। ਖੈਰ, ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਪਰਮਾਤਮਾ ਨੇ ਜਿਹਨੇ ਇਹਨਾਂ ਜੀਵ ਜੰਤੂਆਂ ਨੂੰ ਪੈਦਾ ਕੀਤਾ, ਉਸੇ ਅਕਾਲ ਪੁਰਖ ਵਾਹਿਗੁਰੂ ਨੇ ਇਹਨਾਂ ਨੂੰ ਰਹਿਣ ਸਹਿਣ ਦਾ ਤੌਰ ਤਰੀਕਾ ਦੱਸਿਆ, ਉਸੇ ਪਰਮਾਤਮਾ ਨੇ ਇਹਨਾਂ ਦੇ ਅੰਦਰ ਗੁਣ ਪੈਦਾ ਕੀਤੇ, ਉਸੇ ਪਰਮਾਤਮਾ ਨੇ ਇਹਨਾਂ ਨੂੰ ਰਿਜ਼ਕ ਦਿੱਤਾ, ਉਸੇ ਪਰਮਾਤਮਾ ਨੇ ਇਹਨਾਂ ਨੂੰ ਮਖਿਆਲ ਬਣਾਉਣ ਦਾ ਢੰਗ ਦਿੱਤਾ। ਪਹਿਲਾਂ ਲੋਕ ਇਸ ਤਰੀਕੇ ਦੇ ਨਾਲ ਡੱਬਿਆਂ ਦੇ ਵਿੱਚ ਮਖਿਆਲ ਦੀਆਂ ਮੱਖੀਆਂ ਨੇ ਜਿਹੜੀਆਂ ਉਹ ਆਪਣੇ ਘਰੇ ਰੱਖਦੇ ਹੁੰਦੇ ਸੀ, ਮਖਿਆਲ ਵੇਚਦੇ ਸੀਗੇ। ਫਿਰ ਥੋੜ੍ਹਾ ਜਿਹਾ ਇਹ ਮਾਡਰਨ ਯੁੱਗ ਹੋਇਆ, ਥੋੜ੍ਹਾ ਜਿਹਾ ਢੰਗ ਬਦਲ ਗਿਆ, ਤਾਂ ਫਿਰ ਇਸ ਤਰੀਕੇ ਦੇ ਨਾਲ ਰੱਖਣਾ ਸ਼ੁਰੂ ਕਰਤਾ ਉਹ ਡੱਬਿਆਂ ਦੇ ਵਿੱਚ ਮਖਿਆਲ। ਉਹ ਜਿੱਦਾਂ ਅੱਗੇ ਬਾਹਰ ਕੱਢਦੇ ਹੁੰਦੇ ਸੀ ਨਾ ਉਹਦਾ ਛੱਤਾ, ਤੇ ਉਹਨੂੰ ਦੱਬ ਕੇ ਨਿਚੋੜ ਕੇ ਕੱਢਦੇ ਸੀ, ਹੁਣ ਉਹ ਉਵੇਂ ਹੀ ਵਿੱਚੇ ਹੀ ਛੱਤੇ ਦੇ ਬਣਿਆ ਬਣਾਇਆ ਉਵੇਂ ਹੀ ਮਖਿਆਲ ਕਿਸੇ ਢੰਗ ਦੇ ਨਾਲ ਉਹ ਡੱਬਿਆਂ ਦੇ ਵਿੱਚ ਪਾ ਲੈਂਦੇ ਨੇ। ਪਰ ਇਹ ਤੋਂ ਵੀ ਅੱਗੇ ਹੁਣ ਮਾਡਰਨ ਯੁੱਗ ਹੋ ਗਿਆ ਤੇ ਲੋਕਾਂ ਨੇ ਮਖਿਆਲ ਦੀਆਂ ਮੱਖੀਆਂ ਨੂੰ ਘਰੇ ਰੱਖਣਾ ਇੱਕ ਸ਼ੋਅ ਪੀਸ ਹੀ ਬਣਾ ਲਿਆ। ਇੱਕ ਸ਼ੌਂਕ ਵੀ ਆ, ਇੱਕ ਸ਼ੋਅ ਪੀਸ ਵੀ ਆ। ਮਤਲਬ ਹੁਣ ਇੱਕ ਇੱਦਾਂ ਦਾ ਸ਼ੀਸ਼ੇ ਦਾ ਘਰ ਦੇ ਵਿੱਚ ਤੁਹਾਡੇ ਛੱਤਾ ਲੱਗ ਜਾਂਦਾ ਤੇ ਉਹਦਾ ਜਿਹੜਾ ਰਾਹ ਵਾ, ਮੂੰਹ ਆ ਜਿਹੜਾ, ਉਹ ਇੱਕ ਪੈਪ ਰਾਹੀਂ ਉਹ ਬਾਹਰਲੇ ਪਾਸੇ ਨਿਕਲ ਜਾਂਦਾ ਤੁਹਾਡੇ ਘਰ ਤੋਂ, ਤੇ ਉਹ ਪੈਪ ਰਾਹੀਂ ਉਹ ਮੱਖੀਆਂ ਅੰਦਰ ਆਉਂਦੀਆਂ ਤੇ ਬਾਹਰ ਜਾਂਦੀਆਂ ਨੇ। ਤੇ ਇਹ ਜਿਹੜਾ ਛੱਤਾ, ਇਹ ਤੁਸੀਂ ਆਪਣੇ ਘਰ ਦੇ ਅੰਦਰ ਲਾ ਸਕਦੇ ਹੋ। ਕਿਉਂ ਲੋਕ ਇਹ ਚੀਜ਼ਾਂ ਆਪਣੇ ਘਰ ਦੇ ਅੰਦਰ ਲੈ ਕੇ ਆਏ? ਆਪਾਂ ਨੂੰ ਪਤਾ ਵੀ ਜਿਹੜੀਆਂ ਮੱਖੀਆਂ ਨੇ, ਉਹ ਇੰਨਾ ਕੁ ਗਿਆਨ ਰੱਖਦੀਆਂ ਨੇ, ਇੰਨਾ ਕੁ ਉਹਨਾਂ ਨੂੰ ਪਰਮਾਤਮਾ ਨੇ ਇਲਮ ਦਿੱਤਾ, ਗਿਆਨ ਦਿੱਤਾ ਹੋਇਆ, ਉਹਨਾਂ ਦੇ ਅੰਦਰ ਇਹ ਗੁਣ ਹੈਗਾ ਕਿ ਜਦੋਂ ਉਹਨਾਂ ਦੀ ਕੋਈ ਮੱਖੀ ਬਿਮਾਰ ਹੁੰਦੀ ਆ ਤਾਂ ਉਹ ਇਕੱਠੀਆਂ ਹੋ ਕੇ ਆਪਣੀ ਹੀਟ ਦੇ ਨਾਲ ਆਪਣੀਆਂ ਮੱਖੀਆਂ ਨੂੰ ਟਰੀਟ ਕਰ ਦਿੰਦੀਆਂ ਨੇ, ਉਹਨਾਂ ਦਾ ਇਲਾਜ ਕਰਕੇ ਉਹਨਾਂ ਨੂੰ ਠੀਕ ਕਰ ਲੈਂਦੀਆਂ ਨੇ। ਇਸੇ ਤਰ੍ਹਾਂ ਜਦੋਂ ਕਿਤੇ ਉਹਨਾਂ ਨੂੰ ਕੋਈ ਬਾਹਰੀ ਖਤਰਾ ਜਾਪਦਾ, ਕੋਈ ਵੱਡੀ ਮੱਖੀ ਉਹਨਾਂ 'ਤੇ ਅਟੈਕ ਕਰਦੀ ਆ, ਤਾਂ ਸਾਰੀਆਂ ਮੱਖੀਆਂ ਇਕੱਠੀਆਂ ਹੋ ਕੇ ਹੀਟ ਪੈਦਾ ਕਰਦੀਆਂ, ਗਰਮੀ ਪੈਦਾ ਕਰਦੀਆਂ ਅਤੇ ਉਹ ਵੱਡੀ ਮੱਖੀ ਆ ਜਿਹੜੀ ਉਹਨੂੰ ਭੁੰਨ ਕੇ ਖਤਮ ਕਰ ਦਿੰਦੀਆਂ ਨੇ। ਸੋ ਇਹ ਜਿਹੜੇ ਗੁਣ ਨੇ ਇਹ ਵੀ ਪਰਮਾਤਮਾ ਤੋਂ ਹੀ ਆਏ ਨੇ ਮੱਖੀਆਂ ਦੇ ਵਿੱਚ, ਕਿ ਉਹਨਾਂ ਨੂੰ ਆਪਣੇ ਚੰਗੇ ਮਾੜੇ ਦਾ ਪਤਾ, ਉਹਨਾਂ ਨੂੰ ਪਤਾ ਵੀ ਜੇ ਕੋਈ ਸਾਡੀ ਮੱਖੀ ਬਿਮਾਰ ਆ ਤਾਂ ਉਹਨੂੰ ਕਿਵੇਂ ਠੀਕ ਕਰਨਾ। ਪਰ ਗੱਲ ਇੱਥੇ ਹੀ ਨਹੀਂ ਮੁੱਕਦੀ ਹੈਗੀ, ਇਹ ਤੋਂ ਅੱਗੇ ਵੀ ਮੱਖੀਆਂ ਦੀ ਇੱਕ ਦੁਨੀਆ। ਪਰ ਉਹ ਤੋਂ ਪਹਿਲਾਂ ਆਹ ਆਪਾਂ ਜਿਹੜੀ ਗੱਲ ਕਰਦੇ ਹਾਂ ਕਿ ਘਰੇ ਕਿਉਂ ਰੱਖਦੇ ਨੇ ਲੋਕ। ਇਹਦੇ ਨਾਲ ਤੁਹਾਡੇ ਦੋ ਤਿੰਨ ਚੀਜ਼ਾਂ, ਇੱਕ ਤਾਂ ਤੁਹਾਡਾ ਸ਼ੌਂਕ ਪੂਰਾ ਹੁੰਦਾ ਮੱਖੀਆਂ ਰੱਖਣ ਦਾ, ਇੱਕ ਘਰ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਸ਼ੋਅ ਪੀਸ ਘਰੇ ਲੱਗ ਜਾਂਦਾ ਹੈ ਨਾ, ਦੇਖਣ ਵਾਲਾ ਹੈਰਾਨ ਹੁੰਦਾ ਵੀ ਘਰੇ ਮੱਖੀਆਂ ਲਾਈਆਂ ਹੋਈਆਂ, ਅਤੇ ਇੱਕ ਮਖਿਆਲ ਮਿਲਦਾ ਤੁਹਾਨੂੰ ਸ਼ੁੱਧ। ਇਹਦੇ ਨਾਲ ਨਾਲ ਜਿਹੜੀਆਂ ਮੱਖੀਆਂ ਨੇ ਉਹ ਤੁਹਾਡਾ ਜਿਹੜਾ ਡਿਪਰੈਸ਼ਨ ਆ ਉਹ ਵੀ ਠੀਕ ਕਰਦੀਆਂ ਨੇ। ਮੱਖੀਆਂ ਦੇ ਉੱਤੇ ਇੱਕ ਰੀਸਰਚ ਹੋਈ ਅਤੇ ਉਹ ਰੀਸਰਚ ਨੇ ਨਾ ਸੱਚਮੁੱਚ ਤੁਹਾਨੂੰ ਹੈਰਾਨ ਕਰ ਦੇਣਾ। ਮੱਖੀਆਂ ਇੰਨੀਆਂ ਕੁ ਸਮਝਦਾਰ ਨੇ ਅਤੇ ਆਪਸ ਦੇ ਵਿੱਚ ਇਹਨਾਂ ਦਾ ਇੰਨਾ ਕੁ ਤਾਲਮੇਲ ਸੈੱਟ ਬੈਠਦਾ ਕਿ ਜਦੋਂ ਤੁਸੀਂ ਇਹਦੇ ਬਾਰੇ ਜਾਣਨਾ ਤਾਂ ਤੁਸੀਂ ਹੈਰਾਨ ਹੋ ਜਾਣਾ। ਮੱਖੀਆਂ ਆਪਸ ਦੇ ਵਿੱਚ ਗੱਲ ਕਰਦੀਆਂ ਨੇ ਇਸ਼ਾਰੇ ਦੇ ਵਿੱਚ। ਜਦੋਂ ਉਹਨਾਂ ਦੇ ਉੱਤੇ ਰਿਸਰਚ ਕੀਤੀ ਗਈ ਤਾਂ ਉਹ ਮੌਸਮ ਦੇ ਬਾਰੇ ਦੱਸਦੀਆਂ ਨੇ, ਉਹ ਡਾਇਰੈਕਸ਼ਨ ਦਿਸ਼ਾ ਦੇ ਬਾਰੇ ਦੱਸਦੀਆਂ ਨੇ ਅਤੇ ਉਹ ਬਾਹਰ ਹਵਾ ਕਿੰਨੀ ਚੱਲਦੀ ਆ ਉਹਦੇ ਬਾਰੇ ਦੱਸਦੀਆਂ ਨੇ, ਕਿੰਨੀ ਦੂਰ ਫੁੱਲ ਆ ਜਿੱਥੋਂ ਰਸ ਲੈ ਕੇ ਆਉਣਾ, ਇਹ ਸਾਰੀਆਂ ਚੀਜ਼ਾਂ ਮੱਖੀਆਂ ਗੱਲ ਕਰਦੀਆਂ ਆ। ਜਿੱਦਾਂ ਮੱਖੀ ਇੱਕ ਪਾਸੇ ਤੁਸੀਂ ਡਾਂਸ ਕਰਦੀ ਦੇਖਦੇ ਹੋ ਤਾਂ ਇਹਦੇ ਡਾਂਸ ਕਰਨ ਦਾ ਤਰੀਕਾ ਦੱਸਦਾ ਵੀ ਚੜ੍ਹਦੇ ਪਾਸੇ ਨੂੰ ਜਾਣਾ, ਲਹਿੰਦੇ ਪਾਸੇ ਨੂੰ ਜਾਣਾ, ਖੱਬੇ ਪਾਸੇ ਨੂੰ ਜਾਣਾ ਜਾਂ ਸੱਜੇ ਪਾਸੇ ਨੂੰ ਜਾਣਾ। ਅਤੇ ਇਹ ਡਾਂਸ ਜਿਹੜਾ ਕਰਦੀਆਂ ਨੇ ਉਹਦੀ ਸਪੀਡ ਦੱਸਦੀ ਆ ਕਿ ਬਾਹਰ ਮੌਸਮ ਕਿੱਦਾਂ ਅਤੇ ਬਾਹਰ ਜਿਹੜੀ ਹਵਾ ਚੱਲਦੀ ਆ ਉਹ ਕਿੰਨੀ ਪ੍ਰੈਸ਼ਰ ਦੇ ਨਾਲ ਚੱਲਦੀ ਆ। ਅਤੇ ਇਸੇ ਨੱਚਣ ਦਾ ਢੰਗ ਤਰੀਕਾ ਦੱਸਦਾ ਮੱਖੀਆਂ ਨੂੰ ਕਿ ਜਿੱਥੋਂ ਰਸ ਲੈ ਕੇ ਆਉਣਾ ਉਹ ਸਾਡੇ ਛੱਤੇ ਤੋਂ ਕਿਹੜੀ ਦਿਸ਼ਾ ਵੱਲ ਅਤੇ ਕਿੰਨੀ ਦੂਰੀ 'ਤੇ ਆ। ਦੇਖੋ ਤੁਸੀਂ, ਮੱਖੀਆਂ ਸ਼ਾਇਦ ਬੋਲ ਨਹੀਂ ਸਕਦੀਆਂ, ਪਰ ਪਰਮਾਤਮਾ ਨੇ ਇਹਨਾਂ ਦੇ ਅੰਦਰ ਇਹ ਗੁਣ ਪੈਦਾ ਕੀਤਾ ਕਿ ਇੱਕ ਦੂਜੇ ਨੂੰ ਇਸ਼ਾਰੇ ਦੇ ਨਾਲ ਤਕਰੀਬਨ ਤਕਰੀਬਨ ਛੱਤੇ ਤੋਂ ਜਦੋਂ ਉਹ ਬਾਹਰ ਨਿਕਲਦੀਆਂ ਨੇ ਤਾਂ ਸਾਰੀ ਡਾਇਰੈਕਸ਼ਨ, ਸਾਰੀ ਇਨਫੋਰਮੇਸ਼ਨ, ਸਾਰੀ ਜਾਣਕਾਰੀ ਦਿੱਤੀ ਜਾਂਦੀ ਆ ਮੱਖੀਆਂ ਨੂੰ ਕਿ ਤੁਸੀਂ ਕਿੱਧਰ ਨੂੰ ਜਾਣਾ, ਕਿੰਨੀ ਸਪੀਡ ਨਾਲ ਉੱਡਣਾ, ਕਿੰਨੀ ਹਵਾ ਚੱਲਦੀ ਆ, ਕੈਸਾ ਬਾਹਰ ਮੌਸਮ ਆ, ਕਿੱਥੇ ਫੁੱਲ ਆ। ਕਮਾਲ ਦੀ ਖੇਡ ਨਹੀਂ? ਮੱਖੀਆਂ ਦੀ ਆਪਣੀ ਇੱਕ ਦੁਨੀਆ। ਅਤੇ ਆਹ ਜਿਹੜੀ ਤੁਸੀਂ ਚੀਜ਼ ਦੇਖਦੇ ਹੋ, ਇਹਨੂੰ ਜਿੱਦਾਂ ਤੁਸੀਂ Honey Bee ਟਰੀਟਮੈਂਟ ਕਹਿ ਲਓ ਤੁਸੀਂ, ਹਨਾ। ਇੱਕ ਲੱਕੜ ਦਾ ਘਰ ਬਣਾਇਆ ਹੋਇਆ, ਉਹਦੇ ਵਿੱਚ 10 ਤੋਂ 15 ਲੱਖ ਮਖਿਆਲ ਦੀਆਂ ਮੱਖੀਆਂ ਰੱਖੀਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਬੈੱਡ ਲੱਗੇ ਹੋਏ ਨੇ ਦੋ। ਤੇ ਜਿਹੜੇ ਲੋਕਾਂ ਨੂੰ ਡਿਪਰੈਸ਼ਨ ਆ, ਉਹ ਇਸ ਲੱਕੜ ਦੇ ਘਰ ਦੇ ਵਿੱਚ ਪੈ ਜਾਂਦੇ ਆ ਜਿੱਥੇ ਮੱਖੀਆਂ ਰਹਿੰਦੀਆਂ ਨੇ। ਤੇ ਮੱਖੀਆਂ ਦੀ ਜਿਹੜੀ ਆਵਾਜ਼ ਆ, ਜਿਵੇਂ ਆਪਾਂ ਕਹਿੰਦੇ ਆ ਨਾ ਮੱਖੀਆਂ ਭਿਣਕਦੀਆਂ ਨੇ ਭੀਂ, ਉਹਨਾਂ ਦੀ ਆਵਾਜ਼ ਆ ਜਿਹੜੀ, ਉਹ ਅੱਗੇ ਸੁਣੋ ਵੀ ਤੁਸੀਂ, ਉਹ ਕੁਦਰਤੀ ਉਹਨਾਂ ਆਵਾਜ਼ ਦੇ ਵਿੱਚ ਇਹ ਜਾਦੂ ਆ, ਇਹ ਮੈਜਿਕ ਆ ਕਿ ਉਹ ਆਵਾਜ਼ ਤੁਹਾਡਾ ਡਿਪਰੈਸ਼ਨ ਠੀਕ ਕਰਨ ਦੇ ਵਿੱਚ ਤੁਹਾਡੀ ਮਦਦ ਕਰ ਸਕਦੀ ਆ। ਇਹ ਕੁਦਰਤੀ ਇਲਾਜ ਆ ਡਿਪਰੈਸ਼ਨ ਦਾ। ਆਜੋ ਪਹਿਲਾਂ ਆਪਾਂ ਆਵਾਜ਼ ਸੁਣੀਏ ਮੱਖੀਆਂ ਦੀ। ਕਹੀਦਾ ਨਾ ਤੁਹਾਨੂੰ ਕਿ ਪਰਮਾਤਮਾ ਕਿਸੇ ਵੀ ਚੀਜ਼ ਨੂੰ ਬਿਨਾਂ ਮਤਲਬ ਤੋਂ ਨਹੀਂ ਬਣਾਉਂਦਾ। ਸਾਨੂੰ ਨਹੀਂ ਪਤਾ ਉਸ ਚੀਜ਼ ਦੇ ਬਾਰੇ, ਉਹ ਗੱਲ ਵੱਖਰੀ ਆ। ਤੇ ਜੇ ਪਰਮਾਤਮਾ ਇਹਨਾਂ ਛੋਟੇ ਛੋਟੇ ਜੀਵ ਜੰਤੂਆਂ ਨੂੰ ਇੰਨੇ ਗੁਣਾਂ ਦੇ ਨਾਲ ਨਵਾਜਦਾ, ਤਾਂ ਇਨਸਾਨ ਜਿਹਨੂੰ ਰੱਬ ਦੇ ਵਿੱਚ ਲੀਨ ਹੋਣ ਦੀ ਤਾਕਤ ਦਿੱਤੀ ਆ, ਉਹਨੂੰ ਕਿੰਨੇ ਗੁਣਾਂ ਦੇ ਨਾਲ ਨਵਾਜਿਆ ਹੋਣਾ। ਤੇ ਅੱਜ ਮਖਿਆਲ ਵੀ ਦੇਖ ਲਓ ਕਿੰਨੇ ਤਰ੍ਹਾਂ ਦਾ, ਗੋਲਡਨ, ਚਿੱਟਾ ਮਖਿਆਲ, ਪੀਲਾ ਮਖਿਆਲ, ਭੂਰਾ ਮਖਿਆਲ ਅਤੇ ਕਾਲੇ ਰੰਗ ਦਾ ਮਖਿਆਲ। ਤੇ ਇਹ ਸਾਰੇ ਮਖਿਆਲ ਅਲੱਗ-ਅਲੱਗ ਮੱਖੀ ਤੋਂ ਆਉਂਦੇ ਆ। ਆ ਦੇਖੋ ਕਾਲੇ ਰੰਗ ਦਾ ਮਖਿਆਲ ਆ, ਸ਼ੁੱਧ ਕਾਲਾ। ਤੇ ਇਹ ਜਿਹੜਾ ਕਾਲਾ ਮਖਿਆਲ ਆ, ਇਹ ਤਾਂ ਕਹਿੰਦੇ ਰੇਅਰ ਹੁੰਦਾ ਤੇ ਮਹਿੰਗਾ ਵੀ ਹੁੰਦਾ। ਤੇ ਮਖਿਆਲ ਹੁਣ ਤੱਕ ਤਾਂ ਆਪਾਂ ਨੇ ਇੱਕ ਅਲੱਗ ਤਰੀਕੇ ਦੇ ਨਾਲ ਦੇਖਿਆ ਮਖਿਆਲ। ਤੇ ਆਹ ਇੱਕ ਦੁਕਾਨ ਆ, ਇਸ ਦੁਕਾਨ ਦੇ ਉੱਤੇ ਜਿਹੜਾ ਇਹ ਮਖਿਆਲ ਪਿਆ, ਇਹ ਕੋਈ ਆਮ ਮਖਿਆਲ ਨਹੀਂ ਹੈਗਾ। ਇਹ ਕੋਈ 100 ਸਾਲ ਪੁਰਾਣਾ, ਕੋਈ 150 ਸਾਲ ਪੁਰਾਣਾ। ਤੇ ਲੋਕ ਮਖਿਆਲ ਖਾਂਦੇ ਕਿਵੇਂ ਆ? ਮੈਂ ਤਾਂ ਹੈਰਾਨ ਹੋ ਗਿਆ ਲੋਕਾਂ ਦੇ ਖਾਣ ਦਾ ਤਰੀਕਾ ਦੇਖ ਕੇ। ਸਾਨੂੰ ਤਾਂ ਇਹ ਵੀ ਨਹੀਂ ਹਜੇ ਤੋਂ ਪਹਿਲਾਂ ਪਤਾ ਸੀ ਵੀ ਲੋਕ ਇੱਦਾਂ ਮਖਿਆਲ ਪੁਰਾਣਾ ਰੱਖਦੇ ਨੇ ਤੇ ਖਾਂਦੇ ਆ। ਇੱਕ ਤਾਂ ਇਹ ਮਹਿੰਗਾ ਬਹੁਤ ਆ ਕਿਉਂਕਿ ਪੁਰਾਣਾ ਵਾ, ਤੇ ਦੂਸਰਾ ਇਹ ਸਿੱਧਾ ਛੱਤੇ ਦੇ ਨਾਲ ਹੀ ਮਖਿਆਲ ਰੱਖਦੇ ਆ ਕਿ ਉਹ ਖਰਾਬ ਨਹੀਂ ਹੁੰਦਾ। ਤੇ ਫਿਰ ਉਹ ਛੱਤੇ ਸਣੇ ਹੀ ਉਹਨੂੰ ਕੱਢ ਕੇ ਉਹਦੇ ਉੱਤੇ ਮੇਥੀ ਦਾਣਾ ਹੁੰਦਾ ਜਿਹੜਾ, ਉਹ ਪਾਉਂਦੇ ਆ ਮਖਿਆਲ ਦੇ ਉੱਤੇ, ਤੇ ਫਿਰ ਉਹਨੂੰ ਸਵਾਦ ਦੇ ਨਾਲ ਖਾਂਦੇ ਨੇ ਲੋਕ। ਤੇ ਕਹਿੰਦੇ ਇਹ ਤੁਹਾਡੀ ਸਿਹਤ ਦੇ ਵਾਸਤੇ ਬਹੁਤ ਹੀ ਚੰਗਾ ਹੁੰਦਾ। ਆਪਾਂ ਨੂੰ ਤਾਂ ਇਦੋਂ ਪਹਿਲਾਂ ਇਹ ਚੀਜ਼ ਪਤਾ ਨਹੀਂ ਸੀਗੀ ਕਿ ਮੇਥੀ ਦਾਣਾ ਮਿਕਸ ਕਰਕੇ ਮਖਿਆਲ ਖਾਂਦੇ ਨੇ ਲੋਕ, ਕਿਉਂਕਿ ਮੈਂ ਪਹਿਲਾਂ ਕਦੇ ਦੇਖਿਆ ਨਹੀਂ ਸੀ। ਆਪਾਂ ਨੂੰ ਤਾਂ ਪਤਾ ਸੀ ਵੀ ਮਖਿਆਲ ਉੱਦਾਂ ਡੱਬਿਆਂ 'ਚ ਹੁੰਦਾ, ਉਂਗਲੀ ਦੇ ਨਾਲ ਆਪਾਂ ਚੱਟ ਲਿਆ ਜਾਂ ਆਪਾਂ ਚਾਹ 'ਚ ਪਾ ਲਿਆ, ਦੁੱਧ 'ਚ ਪਾ ਲਿਆ, ਹਨਾ, ਉਹ ਇੱਕ ਅਲੱਗ ਚੀਜ਼ ਆ।
ਪਰ ਪੂਰੀ ਦੁਨੀਆ ਦੇ ਵਿੱਚ ਹਰ ਚੀਜ਼ ਨੂੰ ਆਪਣੇ ਢੰਗ ਦੇ ਨਾਲ, ਇੱਕ ਅਲੱਗ ਤਰੀਕੇ ਦੇ ਨਾਲ ਵਰਤਿਆ ਜਾਂਦਾ। ਸੋ ਜੇ ਆਪਾਂ ਕਹੀਏ ਵੀ ਜੋ ਆਪਾਂ ਨੂੰ ਪਤਾ ਉਹੀ ਸਹੀ ਆ, ਨਹੀਂ। ਸਾਨੂੰ ਉਨੀ ਕੁ ਇਨਫੋਰਮੇਸ਼ਨ ਪਤਾ ਜਿੰਨੇ ਕੁ ਅਸੀਂ ਦਾਇਰੇ ਦੇ ਵਿੱਚ ਆ। ਸਾਡੇ ਦਾਇਰੇ ਤੋਂ ਬਾਹਰ ਬਹੁਤ ਕੁਛ ਆ। ਸੋ ਇਸੇ ਕਰਕੇ ਕਹੀਦਾ ਕਿ ਹਰ ਚੀਜ਼ ਦੇ ਉੱਤੇ ਜਦੋਂ ਆਪਾਂ ਨਾਂਹ ਨੁੱਕਰ ਕਰਦੇ ਹਾਂ, ਉਹ ਚੰਗੀ ਗੱਲ ਨਹੀਂ। ਚੀਜ਼ਾਂ ਦੇ ਬਾਰੇ ਜਾਣਕਾਰੀ ਇਕੱਠੀ ਕਰਿਆ ਕਰੋ, ਕਿਉਂਕਿ ਬਾਹਰ ਦੁਨੀਆ ਦੇ ਵਿੱਚ ਬਹੁਤ ਕੁਛ ਹੋ ਰਿਹਾ। ਖੈਰ, ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਜਿਹਨੇ ਇਹ ਇੰਨੀ ਖੂਬਸੂਰਤ ਦੁਨੀਆ ਬਣਾਈ ਆ, ਜਿਹਨੇ ਕਾਇਨਾਤ ਨੂੰ ਸਾਜਿਆ, ਸੋਚੋ ਉਹ ਆਪ ਕਿੰਨਾ ਵੱਡਾ ਹੋਊਗਾ, ਆਪ ਕਿੰਨਾ ਖੂਬਸੂਰਤ ਹੋਊ। ਤੇ ਤੁਹਾਡੇ ਜਿਹੜੇ ਦੁੱਖ ਨੇ, ਜ਼ਿਆਦਾਤਰ ਉਹ ਦੁੱਖ ਸਿਰਫ ਸਾਡੀ ਆਪਣੀ ਸੋਚ ਕਰਕੇ ਹੁੰਦੇ ਨੇ। ਉਹ ਓਨੇ ਵੱਡੇ ਨਹੀਂ ਹੁੰਦੇ ਜਿੰਨੇ ਅਸੀਂ ਉਹਨੂੰ ਬਣਾ ਲੈਂਦੇ ਹਾਂ। ਸੋ ਇਸ ਕਰਕੇ ਜ਼ਿੰਦਗੀ ਨੂੰ ਖੁਸ਼ੀਆਂ ਦੇ ਨਾਲ ਜਿਉਣਾ ਸਿੱਖੋ। ਆਪਣੇ ਆਲੇ ਦੁਆਲੇ ਨੂੰ, ਆਪਣੇ ਆਸ ਗੁਆਂਢ ਨੂੰ, ਜੀਵ ਜੰਤੂਆਂ ਨੂੰ, ਬਨਸਪਤੀ ਨੂੰ, ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਹਰ ਚੀਜ਼ ਨੂੰ ਪਿਆਰ ਕਰਨਾ ਸਿੱਖੋ, ਕਿਉਂਕਿ ਹਰ ਚੀਜ਼ ਦੇ ਵਿੱਚ ਪਰਮਾਤਮਾ ਆਪ ਹੀ ਵਾਸ ਕਰਦਾ। ਜਦੋਂ ਤੁਹਾਨੂੰ ਇਹ ਚੀਜ਼ਾਂ ਸਮਝ ਆਉਣ ਲੱਗ ਜਾਂਦੀਆਂ ਨੇ, ਫਿਰ ਤੁਹਾਨੂੰ ਕੋਈ ਵੀ ਮਾੜਾ ਨਹੀਂ ਲੱਗਦਾ, ਕੋਈ ਵੀ ਬੇਗਾਨਾ ਨਹੀਂ ਲੱਗਦਾ। ਸੋ ਇਸੇ ਕਰਕੇ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ। ਇਹ ਜ਼ਿੰਦਗੀ ਬਹੁਤ ਖੂਬਸੂਰਤ ਆ, ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।